1492 ਵਿੱਚ ਕ੍ਰਿਸਟੋਫਰ ਕੋਲੰਬਸ ਇੱਕ ਬੇੜਾ ਲੈ ਕੇ ਚੱਲਿਆ ਕਿ ਨਵੇਂ ਵਪਾਰਕ ਰਸਤੇ ਦੀ ਤਲਾਸ਼ ਵਾਸਤੇ। ਸਪਾਂਸਰਡ ਬੇੜਾ ਸੀ ਉਹਦਾ, ਜਿਹੜੇ ਸਪੇਨ ਦੇ ਕਿੰਗ ਨੇ ਜਾਂ ਕਰਾਊਨ ਨੇ ਉਹਨੂੰ ਭੇਜਿਆ ਸੀ ਕਿ ਏਸ਼ੀਆ ਦੀਆਂ ਜਿਹੜੀਆਂ ਮੰਡੀਆਂ ਨੇ ਜਾਂ ਧਰਤੀ ਆ ਜਿਹੜੀ, ਉੱਥੋਂ ਬੜਾ ਕੁਝ ਕੀਮਤੀ ਮਿਲ ਸਕਦਾ ਹੈ ਵਪਾਰ ਦੇ ਨੁਕਤਾ ਨਜ਼ਰ ਤੋਂ, ਪਰ ਉੱਥੇ ਜਾਣ ਦਾ ਰਸਤਾ ਬੜਾ ਔਖਾ ਹੈ, ਇੱਕ ਸੌਖਾ ਰਸਤਾ ਲੱਭਣਾ ਹੈ। ਸੋ ਚੱਲਿਆ ਤਾਂ ਸੀ ਉਹ ਏਸ਼ੀਆ ਲੱਭਣ ਤੇ ਜਾ ਪਹੁੰਚਿਆ ਅਮਰੀਕਾ। ਸੋ ਗੱਲ ਇਹ ਹੈ ਕਿ ਇੱਕ ਕਰਾਊਨ ਨੇ ਜਾਂ ਇੱਕ ਰਾਜ ਨੇ, ਇੱਕ ਅੰਪਾਇਰ ਨੇ ਉਹਨੂੰ ਭੇਜਿਆ। ਪਿੱਛੇ ਮੋਟਿਵ ਕੀ ਹੈ ਕਿ ਵਪਾਰ ਵਾਸਤੇ ਉਹ ਧਰਤੀਆਂ ਲੱਭੀਆਂ ਜਾਣ ਜਿੱਥੋਂ ਬਹੁਤ ਸਸਤੀਆਂ ਚੀਜ਼ਾਂ ਸਾਨੂੰ ਹਾਸਲ ਹੋ ਜਾਣ ਤੇ ਅਸੀਂ ਮਣਾਂ ਮੂੰਹੀਂ ਮੁਨਾਫਾ ਕਮਾ ਸਕੀਏ। ਸੋ ਕੀ ਡਰਾਈਵਿੰਗ ਫੋਰਸ ਕੀ ਹੈ ਕਿ ਮੁਨਾਫਾ ਕਿੱਥੋਂ ਹੋ ਸਕਦਾ ਹੈ। 1492 ਤੋਂ ਲੈ ਕੇ 1502 ਤੱਕ ਉਹਦੇ ਸਫ਼ਰ ਚੱਲੇ, ਜਿਹਦੇ ਵਿੱਚੋਂ ਉਹਨੇ ਸਾਰਾ ਅਮਰੀਕਾ ਅਖੀਰ ਨੂੰ ਇੱਕ ਆਪਦੀ ਹੌਲੀ ਹੌਲੀ ਕਲੋਨੀ ਬਣਾ ਲਿਆ। ਉਸੇ ਸਮੇਂ ਗੁਰੂ ਨਾਨਕ ਸਾਹਿਬ ਸੁਲਤਾਨਪੁਰ ਵਿੱਚ ਰਹੇ ਸੀ। ਸੋ ਜਦੋਂ ਕੋਲੰਬਸ ਅਮਰੀਕਾ ਲੱਭਦਾ ਫਿਰਦਾ ਸੀ, ਉਸੇ ਮੌਕੇ ਗੁਰੂ ਨਾਨਕ ਸਾਹਿਬ ਨੇ ਆਪਣੀ ਪਹਿਲੀ ਉਦਾਸੀ 1499 'ਚ ਸ਼ੁਰੂ ਕੀਤੀ। ਹੁਣ ਦੋਹਾਂ ਦੀਆਂ ਸਫ਼ਰ ਕਹਿ ਲਓ ਇਹਨੂੰ, ਵੋਇਜ ਜਿਹਨੂੰ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ। ਉੱਧਰੋਂ ਕੋਲੰਬਸ ਚੜ੍ਹਿਆ ਹੋਇਆ ਧਰਤੀਆਂ ਲੱਭਣ, ਉੱਧਰੋਂ ਗੁਰੂ ਨਾਨਕ ਮਹਾਰਾਜ ਚੱਲੇ ਨੇ ਦੁਨੀਆ ਦੇ ਅੱਡ ਅੱਡ ਕੇਂਦਰਾਂ ਤੇ ਜਾਣ ਵਾਸਤੇ। ਦੋਹਾਂ ਦੇ ਮਕਸਦ ਦੇਖੋ ਕੀ ਹੈ। ਇੱਕ ਦਾ ਮਕਸਦ ਹੈ ਨਿਰੋਲ ਮੁਨਾਫਾ, ਲੋਭ ਚੋਂ ਨਿਕਲਿਆ ਹੋਇਆ ਕਿ ਹੋਰ ਵੱਧ ਦੌਲਤ ਕਿਵੇਂ ਇਕੱਠੀ ਕੀਤੀ ਜਾ ਸਕਦੀ ਹੈ। ਉਸ ਦੌਲਤ ਇਕੱਠੀ ਕਰਨ ਦੀ ਹਿਰਸ ਚੋਂ ਚੱਲਿਆ। ਉਹ ਇੱਕ ਵਿਅਕਤੀ ਨਹੀਂ ਸੀ, ਸਪਾਂਸਰਡ ਸੀ। ਨਵੀਆਂ ਧਰਤੀਆਂ ਲੱਭੀਆਂ, ਉਹਨਾਂ ਧਰਤੀਆਂ ਤੇ ਜਾ ਕੇ ਕਬਜ਼ੇ ਕੀਤੇ। ਉਹ ਕਬਜ਼ੇ, ਉਹ ਧਰਤੀਆਂ ਕੋਈ ਖਾਲੀ ਨਹੀਂ ਸੀ ਪਈਆਂ ਕਿ ਕੋਈ ਸ਼ਾਮਲਾਟ ਦੀਆਂ ਜ਼ਮੀਨਾਂ ਹੋਣ। ਉੱਥੇ ਹਜ਼ਾਰਾਂ ਸਾਲਾਂ ਤੋਂ ਮਨੁੱਖ ਆਪਣੇ ਰਹਿ ਰਹੇ ਸੀ। ਸੋ ਨੈਚੁਰਲੀ ਉਹਨਾਂ ਨੇ ਰਜਿਸਟ ਵੀ ਕੀਤਾ। ਸੋ ਉਹ ਰਜਿਸਟੈਂਸ ਤੇ ਬੇਬਹਾ ਜ਼ੁਲਮ ਜਿਹੜਾ ਕੁਚਲਿਆ ਗਿਆ ਉਹਨਾਂ ਦੇ ਰਜਿਸਟੈਂਸ ਨੂੰ, ਉਹ ਜੋ ਜ਼ੁਲਮਾਂ ਦੀਆਂ ਕਹਾਣੀਆਂ ਹੈ, ਉਹ ਇੱਥੇ ਸਾਨੂੰ ਸਕੂਲਾਂ 'ਚ ਨਹੀਂ ਪੜ੍ਹਾਈਆਂ ਜਾਂਦੀਆਂ। ਗਲੋਰੀਫਾਈ ਕੀਤਾ ਜਾਂਦਾ ਕੋਲੰਬਸ ਨੂੰ, ਕੋਲੰਬਸ ਡੇ ਮਨਾਇਆ ਜਾਂਦਾ ਹੈ ਤੇ ਉਹਨੂੰ ਇਹ ਕਿਹਾ ਜਾਂਦਾ ਕਿ ਕੋਲੰਬਸ ਦੇ ਇਸ ਸਫ਼ਰ ਨਾਲ, ਉਹਦੀ ਇਸ ਡਿਸਕਵਰੀ ਨਾਲ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋ ਗਈ, ਮਾਡਰਨ ਈਰਾ, ਉਹਦੀ ਨੀਂਹ ਰੱਖੀ ਗਈ। ਉਹਨੂੰ ਕਹਿੰਦੇ ਨੇ ਏਜ ਆਫ ਡਿਸਕਵਰੀ। ਜਿਵੇਂ ਚੀਜ਼ਾਂ ਕਿਤੇ ਰੁਲੀਆਂ ਪਈਆਂ ਸੀ ਤੇ ਉਹਨੇ ਜਾ ਕੇ ਲੱਭ ਲਈਆਂ। ਇੱਕ ਬਸਦੀ ਰਸਦੀਆਂ ਧਰਤੀਆਂ ਨੂੰ, ਜਿੱਥੇ ਜ਼ਿੰਦਗੀ ਹੈ, ਜਿੱਥੇ ਲੋਕ ਜਿਉਂ ਰਹੇ ਨੇ, ਜਿੱਥੇ ਲੋਕਾਂ ਦਾ ਇੱਕ ਆਪਦਾ ਸੱਭਿਆਚਾਰ ਹੈ, ਲੋਕਾਂ ਦੀ ਇੱਕ ਆਪਦੀ ਜੀਵਨ ਸ਼ੈਲੀ ਹੈ, ਲੋਕਾਂ ਕੋਲ ਇੱਕ ਆਪਦਾ ਸਦੀਆਂ ਤੋਂ ਇਕੱਠਾ ਕੀਤਾ ਗਿਆਨ ਹੈ, ਉਹ ਸਾਰਾ ਕੁਝ ਤਬਾਹ ਕਰਕੇ ਉਹ ਧਰਤੀਆਂ ਨੂੰ ਜਾ ਕੇ ਆਪਦੇ ਕਬਜ਼ੇ 'ਚ ਲੈ ਲਿਆ। ਕਿਉਂ? ਪਿੱਛੇ ਕੰਮ ਕੀ ਕਰ ਰਹੀ ਹੈ, ਡਰਾਈਵ ਕੀ ਹੈ? ਹਿਰਸ, ਕਿ ਦੌਲਤ ਵੱਧ ਤੋਂ ਵੱਧ ਕਮਾਈ ਜਾਵੇ।
ਸੋ ਇੱਕ ਸੱਭਿਅਤਾ ਦਾ ਸ਼ੁਰੂਆਤ ਹੋ ਗਈ, ਆਗਮਨ ਹੋ ਰਿਹਾ ਉੱਥੋਂ। ਇੱਕ ਉਹ ਸੱਭਿਅਤਾ ਸਿਰਜਣ ਦਾ ਸਿਲਸਿਲਾ ਚੱਲ ਪਿਆ ਜਿਹਨੇ ਫਿਰ ਸਾਰੀ ਦੁਨੀਆ ਨੂੰ ਆਪਦੇ ਕਲਾਵੇ ਵਿੱਚ ਲੈ ਲਿਆ ਕਿ ਨਵੀਆਂ ਧਰਤੀਆਂ ਲੱਭੀਆਂ। ਸਭ ਤੋਂ ਪਹਿਲਾਂ ਸਪੇਨ ਨੇ, ਪਰ ਉਸ ਮੌਕੇ ਯੂਰਪ ਦੀਆਂ ਜਿੰਨੀਆਂ ਸਮੁੰਦਰੀ ਤਾਕਤਾਂ ਸੀ, ਸਪੇਨ ਸੀ, ਪੁਰਤਗਾਲ ਸੀ, ਫਰਾਂਸ ਸੀ, ਜਰਮਨੀ ਸੀ, ਇੰਗਲੈਂਡ ਸੀ, ਹਾਲੈਂਡ ਸੀ, ਇਹਨਾਂ ਸਾਰਿਆਂ ਨੇ ਫਿਰ ਜਦੋਂ ਲੱਗਿਆ ਕਿ ਇਹਨੇ ਲੱਭ ਲਈ ਜਾ ਕੇ, ਫਿਰ ਇਹ ਸੀ ਵੀ ਉੱਥੋਂ ਇੱਕ ਮੁਕਾਬਲਾ ਚੱਲ ਪਿਆ, ਕਿਉਂਕਿ ਹਿਰਸ ਸਾਰਿਆਂ 'ਚ ਹੀ ਹੈ ਵੀ ਉਹ ਧਰਤੀਆਂ ਸਾਡੇ ਕਬਜ਼ੇ 'ਚ ਆ ਜਾਣ, ਅਸੀਂ ਉੱਥੋਂ ਕੱਚਾ ਮਾਲ ਸਸਤੇ ਭਾਅ ਲਿਆ ਕੇ ਉਹਨੂੰ ਫਿਰ ਆਪਦੀਆਂ ਫੈਕਟਰੀਆਂ 'ਚ ਜਾਂ ਵਪਾਰ ਰਾਹੀਂ ਉਹ ਲੋਕਾਂ ਦੇ ਵਿੱਚ ਵੰਡਿਆ ਜਾਵੇ। ਸੋ ਇਹ ਜਿਹੜਾ ਫੇਜ਼ ਹੈ, ਇਹਨੂੰ ਕਹਿੰਦੇ ਨੇ ਕਮਰਸ਼ੀਅਲ ਕੈਪੀਟਲਿਜ਼ਮ, ਵਪਾਰਕ ਪੂੰਜੀ ਦਾ ਯੁੱਗ ਸੀ ਇਹ। ਉਹਦੇ ਵਿੱਚ ਜਦੋਂ ਮੁਕਾਬਲਾ ਚੱਲਿਆ, ਜਿੱਥੇ ਲੋਭ ਹੋਊ ਉੱਥੇ ਮੁਕਾਬਲਾ ਜ਼ਰੂਰ ਹੋਊ ਤੇ ਸ਼ਰੀਕਾ ਵੀ ਹੋਊ, ਇੱਕ ਦੂਜੇ ਤੋਂ ਖੋਹ ਖਿੰਝ ਜ਼ਰੂਰ ਹੋਊ। ਜੇ 10 ਲੋਭੀ ਨੇ, ਉਹ 10 ਲੋਭੀ ਆਪਸ ਵਿੱਚ ਹੀ ਲੜਨਗੇ। ਸੋ ਜਿੱਥੋਂ ਫਿਰ ਵੱਡੀਆਂ ਤਾਕਤਾਂ ਦੀ ਜਿਹੜੀ ਆਪਸੀ ਟੱਕਰ ਆ ਉਹ ਸ਼ੁਰੂ ਹੋਈ, ਜਿਹਦੇ ਚੋਂ ਫਿਰ ਜੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ। ਉਹ ਜੰਗਾਂ ਦਾ ਚੱਲਦਾ ਚੱਲਦਾ ਸੰਸਾਰ ਜੰਗਾਂ ਤੱਕ ਪਹੁੰਚਿਆ। ਇਹ ਸ਼ੁਰੂਆਤ ਉੱਥੋਂ ਹੋ ਗਈ ਸੀ ਕਿ ਪਿੱਛੇ ਜਿਹੜਾ ਮਕਸਦ ਹੈ ਉਹ ਇਹੀ ਹੈ ਕਿ ਆਹ ਧਰਤੀ, ਆਹ ਮੰਡੀ, ਆਹ ਦੇਸ਼ ਸਾਡੇ ਕਬਜ਼ੇ 'ਚ ਹੋਵੇ ਜਾਂ ਉਹਦੇ 'ਚ।